ਉਹ ਕਿੱਧਰ ਗਏ? ਨਾ ਅੱਗੇ ਚੱਲੇ ਜਾਣ। ਅੱਗੇ, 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 ਪਿੱਛੇ, ਪਿੱਛੇ ਹੋਈ ਜਾਓ, ਪਿੱਛੇ, ਪਿੱਛੇ ਹੋਈ ਜਾਓ।
ਲੈ ਹੁਣ।
ਉਹ ਤੁਸੀਂ ਵੀਡੀਓ ਵੀ ਭੇਜ ਦਿੰਦੇ ਮੈਨੂੰ। ਪਾਤੀ, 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 ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ। ਧੰਨਵਾਦ, thank you, thank you, thank you.
ਪਹਿਲੀ ਗੱਲ ਤਾਂ ਅੱਜ ਪ੍ਰਿੰਸੀਪਲ ਮੋਹਨ ਲਾਲ ਜੀ ਦਾ ਮੈਂ ਸਵਾਗਤ ਕਰਦਾ ਔਰ ਖੁਸ਼ੀ ਮਹਿਸੂਸ ਕਰਦਾ ਜਿਹੜੇ ਸਾਡੇ ਕਾਫਲੇ ਵਿੱਚ ਸ਼ਾਮਲ ਹੋ ਰਹੇ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਵਿਦਵਾਨ ਲੋਕਾਂ ਦਾ ਸਾਡੇ ਕਾਫਲੇ ਵਿੱਚ ਸ਼ਾਮਲ ਹੋਣਾ ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਹੱਕਾਂ ਲਈ, ਪੰਥ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਲਈ ਜੋ ਪ੍ਰੋਗਰਾਮ ਅਸੀਂ ਉਲੀਕਿਆ, ਲੋਕ ਉਹਨੂੰ ਸਹੀ ਸਮਝ ਰਹੇ ਨੇ। ਔਰ ਮੈਂ ਮਹਿਸੂਸ ਕਰਦਾ ਕਿ ਅੱਜ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਨਜਿੱਠਣ ਲਈ ਮਤਲਬ ਅੱਜ ਪੰਥ ਹਿਤੈਸ਼ੀ ਤੇ ਪੰਜਾਬ ਹਿਤੈਸ਼ੀ ਲੋਕਾਂ ਨੂੰ ਇੱਕ ਮੰਚ ਤੇ ਆਉਣ ਦੀ ਲੋੜ ਆ। ਅੱਜ ਪੰਜਾਬ ਉਜੜਿਆ ਹੋਇਆ ਨਜ਼ਰ ਆ ਰਿਹਾ, ਅੱਜ ਪੰਜਾਬ ਬਰਬਾਦ ਤਬਾਹ ਹੋਇਆ ਨਜ਼ਰ ਆ ਰਿਹਾ, ਅੱਜ ਪੰਜਾਬ ਆਰਥਿਕ, ਸਮਾਜਿਕ, ਰਾਜਨੀਤਿਕ ਸੰਕਟਾਂ ਵਿੱਚ ਘਿਰਿਆ ਹੋਇਆ। 4 ਲੱਖ ਕਰੋੜ ਰੁਪਏ ਦਾ ਤਾਂ ਕਰਜ਼ਾ ਪੰਜਾਬ ਦੇ ਸਿਰ ਤੇ ਹੋ ਗਿਆ। ਪੰਜਾਬ ਨੂੰ ਸਾਂਭਣ ਵਾਲਾ ਹੀ ਕੋਈ ਨਹੀਂ। 7000 ਕਰੋੜ ਰੁਪਈਆ ਪੰਜਾਬ ਦਾ ਕੇਂਦਰ ਵਾਲੇ ਦੱਬੀ ਬੈਠੇ ਨੇ ਆਰਡੀਐਫ ਦਾ, ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਸੀਆਈਐਸਐਫ ਬਿਠਾਤੀ ਲਿਆਣ ਕੇ ਡੈਮ ਤੇ, ਬੀਬੀਐਮਬੀ ਤੇ, ਕੋਈ ਪੁੱਛਣ ਵਾਲੇ ਨਹੀਂ। ਤਨਖਾਹਾਂ ਅਸੀਂ ਦੇਣੀਆਂ, ਨੌਕਰੀਆਂ ਉਹ ਕਰ ਰਹੇ ਨੇ। ਤੇ 50 ਕਿਲੋਮੀਟਰ ਤੇ ਲਿਆਣ ਕੇ ਬੀਐਸਐਫ ਬਿਠਾਤੀ। ਪੰਜਾਬ ਅੱਜ ਇੱਕ ਕਿਸਮ ਦਾ ਲਾਵਾਰਸ ਹੋਇਆ ਪਿਆ। ਪੰਜਾਬ ਨੂੰ ਜਗਾਉਣ ਦੀ, ਪੰਜਾਬ ਨੂੰ ਬਚਾਉਣ ਦੀ ਮੁਹਿੰਮ ਜਿਹੜੀ ਹੈ, ਗਿਆਨੀ ਹਰਪ੍ਰੀਤ ਸਿੰਘ ਜੋ ਪ੍ਰਧਾਨ ਬਣੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਬੁਰਜ ਅਕਾਲੀ ਫੂਲਾ ਸਿੰਘ ਸ੍ਰੀ ਅੰਮ੍ਰਿਤਸਰ ਤੋਂ ਇਹ ਲਹਿਰ ਜਿਹੜੀ ਸ਼ੁਰੂ ਹੋਈ ਆ, ਮੈਂ ਸਮਝਦਾ ਕਿ ਇਹ ਨਿਤਾਰਾ 20 ਤਰੀਕ ਨੂੰ ਕੱਲ੍ਹ ਲੌਂਗੋਵਾਲ ਦੀ ਧਰਤੀ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮਾਗਮਾਂ ਤੇ ਸਾਬਤ ਕਰ ਦੇਗੀ ਕਿ ਅਸਲੀ ਕੌਣ ਆ, ਨਕਲੀ ਕੌਣ ਆ। ਔਰ ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ ਮੈਂ ਸਮਝਦਾ ਅਕਾਲੀ ਕਹਾਉਣ ਵਾਲਿਆਂ ਨੂੰ, ਭਾਵੇਂ ਕੋਈ ਕਿਸੇ ਧੜੇ 'ਚ ਹੋਵੇ, ਕਿਸੇ ਗਰੁੱਪ 'ਚ ਹੋਵੇ, ਮੈਂ ਅਪੀਲ ਕਰਦਾ ਕਿ ਅਕਾਲੀ ਕਹਾਉਣ ਵਾਲੇ ਹੁਣ ਇੱਕ ਮੰਚ ਤੇ ਇਕੱਠੇ ਹੋਣ, ਇੱਕ ਦੂਜੇ ਦੇ ਤੂਹਮਤਾਂ ਲਾਉਣ ਦੀ ਥਾਂ ਝੂਠੀਆਂ, ਕਾਟੋ ਕਲੇਸ਼ ਵਿੱਚ ਉਲਝਣ ਦੀ ਥਾਂ, ਆਪਸ ਵਿੱਚ ਉਲਝਣ ਦੀ ਥਾਂ, ਜਿਹੜੀਆਂ ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ ਨੇ, ਉਹਨਾਂ ਵਿਰੁੱਧ ਲੜਨ ਦੀ ਲੋੜ ਆ। ਔਰ ਮੈਂ ਸਮਝਦਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਇਤਿਹਾਸਕ ਇਕੱਠ, ਲਾਮਿਸਾਲ ਇਕੱਠ, ਮਤਲਬ ਇੱਕ ਪੰਜਾਬ ਨੂੰ ਬਚਾਉਣ ਦੀ, ਪੰਜਾਬ ਨੂੰ ਜਗਾਉਣ ਦੀ ਜਨਤਕ ਮੁਹਿੰਮ ਦਾ ਆਗਾਜ਼ ਜਿਹੜਾ ਹੈ, ਉਹ ਮੁੱਢ ਬੰਨ੍ਹੇਗਾ। ਔਰ ਇਹਦੇ ਨਾਲ ਮੈਂ ਸਮਝਦਾ ਕਿ ਪੰਥ ਹਿਤੈਸ਼ੀ ਲੋਕਾਂ ਦੀ, ਪੰਜਾਬ ਹਿਤੈਸ਼ੀ ਲੋਕਾਂ ਦੀ ਲਾਈਨ ਲੰਬੀ ਬਣੇਗੀ।
ਸਿੰਘ ਚੀਮਾ ਨੇ ਕਿਹਾ।